ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਤੂੜੀ ਕਿੰਨੇ ਟਾਈਮ ਦੇ ਵਿੱਚ ਬਣਦੀ ਇੱਕ ਟਰਾਲੀ, ਕੀ ਐਵਰੇਜ ਪਈ ਜਾਂਦੀ ਹੈ ਡੀਜ਼ਲ ਦੀ, ਤੇ ਇੱਕ ਕਿੱਲੇ ਦੇ ਵਿੱਚੋਂ ਕਿੰਨੀਆਂ ਟਰਾਲੀਆਂ ਤੂੜੀ ਦੀਆਂ ਬਣੀ ਜਾਂਦੀਆਂ ਤੇ ਕਿੰਨੇ ਦਾਣੇ ਜਿਹੜੇ ਟਰੇ ਦੇ ਵਿੱਚੋਂ ਇੱਕ ਕਿੱਲੇ ਦੇ ਨਿਕਲ ਰਹੇ ਆ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਮਸ਼ੀਨ। ਮਸ਼ੀਨ ਹੈਗੀ ਅਵਤਾਰ ਕੰਪਨੀ ਦੀ। ਇਹ ਆਮ ਮਸ਼ੀਨਾਂ ਨਾਲੋਂ ਥੋੜ੍ਹੀ ਜਿਹੀ ਵੱਡੀ ਆ। ਇਹਦਾ ਕਟਰ ਆਮ ਮਸ਼ੀਨਾਂ ਨਾਲੋਂ ਕੋਈ ਦੋ ਚਾਰ ਪੰਜ ਇੰਚ ਦਾ ਫਰਕ ਆ, ਆਪਾਂ ਨੂੰ ਪ੍ਰੋਪਰ ਨਹੀਂ ਪਤਾ, ਆਪਣੇ ਗਵਾਂਢੀਆਂ ਦੀ ਮਸ਼ੀਨ ਆ ਇਹ। ਸਟੈਂਡਰਡ ਚਾਰ ਸੌ ਪੰਜਾਹ ਟਰੈਕਟਰ ਇਹਦੇ ਮੂਹਰੇ ਜੋ ਇਹਨੂੰ ਖਿੱਚਦਾ, ਜੋ ਇਹਨੂੰ ਚਲਾਉਂਦਾ, ਉਹ ਲੱਗਿਆ ਹੋਇਆ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਐਵਰੇਜ ਅੰਦਾਜ਼ਾ ਤਿੰਨ ਚਾਰ ਤਿੰਨ ਚਾਰ ਲਾਂਗੇ ਥੋੜ੍ਹੇ ਜਿਹੇ ਸਲਾਬੇ ਆ, ਤਿੰਨ ਚਾਰ ਲੀਟਰ ਪ੍ਰਤੀ ਕਿੱਲਾ ਐਵਰੇਜ ਜੋ ਹੈਗੀ ਆ ਆ ਰਹੀ ਆ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਤੂੜੀ ਕਿੰਨੇ ਟਰਾਲੀਆਂ ਕਿੰਨੇ ਕਿੱਲੇ ਦੀਆਂ ਨਿਕਲ ਰਹੀਆਂ। ਤੂੜੀ ਮਾੜੇ ਲਾਂਗੇ ਚੋਂ ਤਾਂ ਇੱਕ ਵੀ ਕਈ ਥਾਵਾਂ 'ਤੇ ਕਿੱਲੇ ਦੀ ਇੱਕ ਟਰਾਲੀ ਬਣ ਰਹੀ ਹੈ, ਕਿਤੇ ਡੇਢ ਬਣ ਰਹੀ ਹੈ। ਜਦੋਂ ਹੱਦ ਤੋਂ ਵਧੀਆ ਚੰਗਾ ਲਾਂਗਾ ਆ ਜਾਂਦਾ, ਜਿਸ ਲਾਂਗੇ ਦੇ ਵਿੱਚ ਸਾਹਮਣੇ ਤੁਸੀਂ ਵੀਡੀਓ ਦੇਖ ਰਹੇ ਹੋ ਮਸ਼ੀਨ ਚੱਲ ਰਹੀ ਹੈ, ਇਹੋ ਜਿਹੇ ਲਾਂਗੇ ਦੇ ਵਿੱਚੋਂ ਢਾਈ ਟਰਾਲੀਆਂ ਦੀ ਐਵਰੇਜ ਜਿਹੜੀ ਹੈਗੀ ਆ ਇੱਕ ਕਿੱਲੇ ਦੀ ਆ ਰਹੀ ਹੈ। ਤੂੜੀ ਦੀ ਟਰਾਲੀ ਮਸ਼ੀਨ ਚੌਦਾਂ ਤੋਂ ਲੈ ਕੇ ਸਤਾਰਾਂ ਮਿੰਟਾਂ ਦੇ ਵਿੱਚ ਵਿੱਚ ਇੱਕ ਟਰਾਲੀ ਭਰੀ ਜਾਂਦੀ ਹੈ। ਇੱਕ ਟਰਾਲੀ ਚੌਦਾਂ ਤੋਂ ਸਤਾਰਾਂ ਮਿੰਟਾਂ ਦੇ ਵਿੱਚ ਵਿੱਚ ਜਿਹੜੀ ਹੈਗੀ ਆ ਅਵਤਾਰ ਮਸ਼ੀਨ ਭਰਦੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਵੀ ਜਿਹੜੇ ਟਰੇ ਦੇ ਵਿੱਚੋਂ ਦਾਣੇ ਨਿਕਲਦੇ ਆ, ਇੱਕ ਕਿੱਲੇ ਚੋਂ ਲਗਭਗ ਤੀਹ ਤੋਂ ਚਾਲੀ ਕਿੱਲੋ ਦਾਣੇ ਜਿਹੜੇ ਹੈਗੇ ਆ ਨਿਕਲੀ ਜਾਂਦੇ ਆ। ਸਾਫ਼ ਕਰਕੇ ਉਹ ਦਾਣੇ ਤਕਰੀਬਨ ਤਕਰੀਬਨ ਪੱਚੀ ਛੱਬੀ ਕਿੱਲੋ ਦਾਣੇ ਇੱਕ ਕਿੱਲੇ ਚੋਂ ਨਿਕਲ ਆਉਣਗੇ। ਦਾਣੇ ਆਪਾਂ ਕਦੇ ਮਸ਼ੀਨ ਵਾਲਿਆਂ ਨੂੰ ਨਹੀਂ ਦਿੱਤੇ, ਆਪਣੇ ਦਾਣੇ ਆਪਾਂ ਆਪ ਹੀ ਰੱਖਦੇ ਹਾਂ, ਕਿਉਂਕਿ ਉਹ ਘਰੇ ਦਾਣਾ ਫੱਕਾ ਕਦੇ ਕੰਮ ਆ ਜਾਂਦੇ। ਕੁੱਕੜ ਆਪਣੇ ਰੱਖੇ ਹੋਏ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਕੁੱਕੜਾਂ ਵਾਲੇ ਪਾਸੇ ਕੰਮ ਆ ਜਾਂਦੇ ਆ। ਆਪਣਾ ਪੰਜ ਕਿੱਲੇ ਵਾਹਣ ਦੇ ਵਿੱਚੋਂ ਤਕਰੀਬਨ ਬਾਰਾਂ ਤੋਂ ਤੇਰ੍ਹਾਂ ਟਰਾਲੀਆਂ ਬਣ ਗਈਆਂ। ਵਿੱਚੋਂ ਦੋ ਕੁ ਕਨਾਲਾਂ ਲਾਂਗਾ ਜਿੱਥੇ ਪਾਣੀ ਪੈ ਗਿਆ ਸੀ, ਅੰਡਰਗਰਾਊਂਡ ਲੀਕ ਹੋ ਗਿਆ ਸੀ, ਸਾਹਮਣੇ ਤੁਸੀਂ ਵੇਖੀ ਜਾਂਦੇ ਹੋ, ਟਰਾਲੀ ਖੁੱਭ ਗਈ ਸੀ, ਬੜੀ ਔਖੀ ਹੋ ਕੇ ਟਰਾਲੀ ਨਿਕਲੀ। ਵੇਖਣ ਵਾਲਿਆਂ ਨੂੰ ਲੱਗਦਾ ਹੋਣਾ ਤੂੜੀ ਟਰਾਲੀ ਬਾਹਲੀ ਭਰਤੀ, ਟਰੈਕਟਰ ਕੱਢ ਨਹੀਂ ਰਿਹਾ, ਪਰ ਇੱਥੇ ਪਾਣੀ ਪੈ ਗਿਆ ਸੀ, ਟਰੈਕਟਰ ਖੁੱਭ ਗਿਆ, ਖੋਭਾ ਜ਼ਿਆਦਾ ਸੀਗਾ। ਸੋ ਦੋ ਕੁ ਕਨਾਲਾਂ ਲਾਂਗਾ ਆਪਣਾ ਜਿਹੜਾ ਖਰਾਬ ਹੋ ਗਿਆ ਸੀ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਵੀ ਤੂੜੀ ਜਿਹੜੀ ਹੈਗੀ ਆ ਇਹਦਾ ਰੇਟ ਕੀ ਰਹਿਣ ਵਾਲਾ। ਹੁਣ ਐਟ ਏ ਟਾਈਮ ਤੂੜੀ ਦਾ ਰੇਟ ਇੱਕ ਸੌ ਸੱਠ ਕੁ ਰੁਪਈਏ ਜਿਹੜਾ ਹੈਗਾ ਚੱਲੀ ਜਾਂਦਾ, ਪਰ ਆਪਾਂ ਤੂੜੀ ਤਾਂ ਪਸ਼ੂਆਂ ਵਾਸਤੇ ਬਣਵਾ ਕੇ ਰੱਖੀ ਹੈ। ਲਾਂਗਾ ਵੀ ਜਿਹੜਾ ਮੁੱਲ ਵਿਕ ਰਿਹਾ ਉਹ ਚਾਰ ਸੌ ਤੋਂ ਲੈ ਕੇ ਛੇ ਸੌ ਰੁਪਏ ਤੱਕ ਪ੍ਰਤੀ ਕਿੱਲਾ ਆਪਣੇ ਏਰੀਏ ਦੇ ਵਿੱਚ ਲਾਂਗੇ ਦਾ ਰੇਟ ਬਣਿਆ ਹੋਇਆ। ਬਣਵਾਈ ਦੀ ਗੱਲ ਕਰ ਲੈਂਦੇ ਹਾਂ, ਬਣਵਾਈ ਹਜ਼ਾਰ ਕੁ ਰੁਪਈਆ ਪ੍ਰਤੀ ਕਿੱਲਾ ਐਵਰੇਜ ਆ ਰਹੀ ਹੈ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ। ਧੰਨਵਾਦ ਜੀ।